ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੋਲਡੀ ਹੈ ਜੀ, ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇਕਵੰਜਾ ਤਰੇਹਠ ਚਾਰ ਅਠਵੰਜਾ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਗਾਂ?
ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਸੂਈ ਆ। ਸੁਬਾ ਵੱਛੀ ਆ ਜੀ।
ਬੱਚਾ ਕੀ ਦਿੱਤਾ ਜੀ? ਠੀਕ ਹੈ ਜੀ। ਵੱਛੀ ਤੁਹਾਨੂੰ ਦਿਖਾ ਦਿੰਨੇ। ਕੋਈ ਹੈਗਾ ਸੀਮਨ ਰਿਕਾਰਡ ਬਾਈ ਇਹਦਾ?
ਨਹੀਂ ਯਾਰ ਬਾਈ, ਧਿਆਨ ਨਹੀਂ ਦਿੱਤਾ ਕਿਤੇ।
ਠੀਕ ਹੈ ਜੀ, ਪਰ ਹੋਊ ਚੰਗੇ ਸੀਮਨ ਦੀ ਜੀ। ਬਾਕੀ ਜਿਹੜਾ ਤੁਸੀਂ ਨੈਣ ਨਕਸ਼ ਦੇਖ ਸਕਦੇ ਹੋ, ਪਿੰਕ ਨੋਜ਼ ਆ, ਬਰੀਡ ਵਾਈਜ਼ ਪੂਰੀ ਚੰਗੀ ਹੈ। ਜਿਹੜੇ ਵੀਰ ਬਰੀਡ ਦਾ ਪਰਖ ਕਰਦੇ ਆ ਜੀ, ਉਹਨਾਂ ਨੂੰ ਇਹ ਚੀਜ਼ ਦੀ ਜ਼ਿਆਦਾ ਪਰਖ ਹੋਊਗੀ। ਕੰਮ ਕਰਦੇ ਜਿਹੜੇ ਵੀਰ ਬਰੀਡ ਦਾ। ਤੇ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਕੋਈ ਨਹੀਂ ਵੱਛੀ ਦਾ ਜੀ। ਤੇ ਕਿੰਨਾ ਬੋਲਾ ਤਿਆਰ ਆ ਬਾਈ ਹੁਣ?
ਬੋਲਾ ਬਾਈ ਪੰਜ ਛੇ ਛੇ ਕਿਲੋ ਤਿਆਰ ਆ ਬੋਲਾ।
ਡੰਗ ਦਾ ਬਾਰਾਂ ਹੋ ਗਿਆ।
ਹਾਂ। ਹਾਂਜੀ।
ਠੀਕ ਹੈ ਜੀ। ਜੇਰ ਡਨ ਆ ਜੀ?
ਹਾਂਜੀ, ਜੇ ਡਨ ਜੀ।
ਠੀਕ ਹੈ ਜੀ। ਥਣਾਂ ਦੀ ਵੀ ਡਨ ਆ, ਕੋਈ ਪੂਰ ਛਿੱਟਾ?
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਪਰਸੋਂ ਦੀ ਸੂਈ ਬਾਈ?
ਪਰਸੋਂ, ਹਾਂ ਬਾਈ।
ਪਰਸੋਂ ਦੀ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਆ ਜਾਂਦਾ ਜੀ ਵੱਛੀ। ਜਿਹੜਾ ਨੈਟ ਬੋਲਾ ਤਿਆਰ ਆ ਛੇ ਕਿਲੋ ਡੰਗ ਦਾ ਜੀ, ਜਾਣੀ ਬਾਰਾਂ ਕਿਲੋ ਪੂਰੇ ਦਿਨ ਦਾ ਤਿਆਰ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਅਡਰ ਕੁਆਲਿਟੀ ਸ਼ਾਨਦਾਰ ਆ, ਸੋਹਣਾ ਹਵਾਨਾ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਾਈ ਵੀਹ ਪਲੱਸ ਜਾਊਗੀ।
ਠੀਕ
ਇਹ ਪਿਛਲੇ ਸਾਲ ਦਾ ਵੀਹ ਚੋਇਆ ਆਪਦਾ।
ਠੀਕ ਆ ਬਾਈ, ਐਤਕੀ ਯਾਰ ਵੀਹ ਪਲੱਸ ਦੀ ਉਮੀਦ ਕਰਦੇ। ਬਾਕੀ ਵੀਰੇ ਮੌਸਮ ਚੰਗਾ ਆ ਜਾਣਾ, ਮੂਹਰੇ ਠੰਡ ਹੁੰਦੀ ਆ ਜੀ, ਠੰਡ ਤਾਂ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਦੁੱਧ ਲੈ ਲਓ ਜੀ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਮਿਲਕ ਵੇਨ ਪੂਰੀ ਸਟਰੋਂਗ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਪੋਟ ਨਹੀਂ ਸ਼ਾਂਖ ਨਹੀਂ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼ ਆ ਥਣਾਂ ਦਾ ਜੀ। ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
ਡਿਮਾਂਡ ਬਾਈ ਅੱਸੀ ਹਜ਼ਾਰ ਮੰਗਿਆ।
ਹੋ ਜੂ ਮਾਨ ਤਾਨ ਜੀ?
ਹਾਂ, ਥੋੜਾ ਬਹੁਤਾ ਮਾਨ ਤਾਨ ਹੀ ਕਰਾਂਗੇ।
ਠੀਕ ਆ ਜੀ। ਅੱਸੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਮਾਨ ਤਾਨ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।